ਦੇਖਿਆ ਉਹ ਨਾ ਮਤਲਬ ਕਿ ਗੱਡੀ ਲੈ ਕੇ ਜਾ ਰਹੇ ਸੀ, ਠੀਕ ਹੈ, ਬਣੇ ਤੋਂ।
ਕੌਣ ਜੀ?
ਮੇਰਾ ਜੇਠ।
ਠੀਕ ਹੈ ਜੀ।
ਠੀਕ ਹੈ, ਇਹਨਾਂ ਨੇ ਸਾਰੇ ਖੜੇ ਸੀ, ਇਹਨਾਂ ਨੇ ਹਮਲਾ ਕੀਤਾ, ਇੱਟਾਂ ਮਾਰੀਆਂ, ਰਾੜਾਂ ਨਾਲ ਉਹਨੂੰ ਖਿੱਚਿਆ, ਸਾਰਾ ਕੁਛ ਕੀਤਾ ਤੇ ਇਹਨਾਂ ਨੇ ਚਾਰੋਂ ਜਣਿਆਂ ਨੇ 25-30 ਮੁੰਡੇ ਬੁਲਾ ਰੱਖੇ ਸੀ ਉੱਥੇ, ਰਾੜਾਂ ਮਾਰੀਆਂ, ਗੱਡੀ ਭੰਨੀ।
ਤੇ ਜਾ ਰਹੇ ਸੀਗੇ, ਦੁਕਾਨ ਤੇ ਜਾ ਰਹੇ ਸੀਗੇ। ਇਹ ਬਨੇ ਤੇ ਨਾ ਇਹਨਾਂ ਨੇ ਜਿਵੇਂ ਹੀ ਗੱਡੀ ਟਰਨ ਕੀਤੀ, ਹੌਲੀ ਲੈ ਕੇ ਜਾ ਰਹੇ ਸੀ, ਇੱਕੋ ਲਗਤੀ ਆ ਕੇ ਨਾ ਪਹਿਲਾਂ ਗੱਡੀ ਤੇ ਗੰਡਾਸਾ ਵੱਜਿਆ ਜੀ। ਗੰਡਾਸਾ ਵੱਜ ਕੇ ਫਿਰ ਉਹਨਾਂ ਨੇ ਨਾ ਘੇਰਾ ਪਾ ਕੇ ਹਮਲਾ ਕਰਤਾ ਜੀ ਸਾਰਾ। ਆਹ ਗੱਡੀ ਦੀ ਤੁਸੀਂ ਹਾਲਤ ਦੇਖ ਸਕਦੇ ਹੋ।
ਕਿਤਨੇ ਲੋਕ ਸੀ ਟੋਟਲ?
25 ਤੋਂ 30 ਬੰਦੇ ਸੀਗੇ ਜੀ।
ਤੁਹਾਨੂੰ ਕਿੰਨੇ ਵਜੇ?
ਤੁਹਾਡਾ?
ਮਮਤਾ ਸਿੰਗਲਾ।
ਇਹ ਕੀ ਹੋਇਆ ਸੀਗਾ ਜੀ, ਜਿਹੜਾ ਕ੍ਰਿਸ਼ਨ ਸਿੰਗਲਾ ਜੀ ਦੇ ਨਾਲ ਹੋਇਆ, ਅਟੈਕ ਹੋਇਆ, ਕਿਸ ਤਰ੍ਹਾਂ ਹੋਇਆ ਜੀ? ਤੁਸੀਂ ਕੀ ਦੇਖਿਆ?
ਅਸੀਂ ਇਹ ਦੇਖਿਆ ਉਹ ਨਾ ਮਤਲਬ ਕਿ ਗੱਡੀ ਲੈ ਕੇ ਜਾ ਰਹੇ ਸੀ, ਠੀਕ ਹੈ, ਬਣੇ ਤੋਂ।
ਕੌਣ ਜੀ?
ਮੇਰਾ ਜੇਠ।
ਠੀਕ ਹੈ ਜੀ।
ਠੀਕ ਹੈ, ਇਹਨਾਂ ਨੇ ਸਾਰੇ ਖੜੇ ਸੀ, ਇਹਨਾਂ ਨੇ ਹਮਲਾ ਕੀਤਾ, ਇੱਟਾਂ ਮਾਰੀਆਂ, ਰਾੜਾਂ ਨਾਲ ਉਹਨੂੰ ਖਿੱਚਿਆ, ਸਾਰਾ ਕੁਛ ਕੀਤਾ ਤੇ ਇਹਨਾਂ ਨੇ ਚਾਰੋਂ ਜਣਿਆਂ ਨੇ 25-30 ਮੁੰਡੇ ਬੁਲਾ ਰੱਖੇ ਸੀ ਉੱਥੇ, ਰਾੜਾਂ ਮਾਰੀਆਂ, ਗੱਡੀ ਭੰਨੀ। ਚੈਨੀ ਖਿੱਚ ਕੇ ਲੈ ਕੇ ਗਏ ਗਲੇ 'ਚ, ਹਾਨੀ, ਮਿੱਠੂ, ਗੋਲੂ, ਜਿੰਮੀ।
ਚਾਰ ਜਣੇ ਕੌਣ ਜੀ? ਕੌਣ ਹੈ ਜੀ ਇਹ?
ਬੁੱਧੂ ਐਮਸੀ ਦੇ ਭਤੀਜੇ ਮੁੰਡਾ।
ਮਤਲਬ ਕਿ ਇਹ ਕੀ ਹਥਿਆਰ ਵਗੈਰਾ ਕੀ ਸੀਗੇ ਇਹਨਾਂ ਕੋਲ ਜਿਹੜੇ ਤੁਸੀਂ ਦੇਖੇ ਨੇ ਹੱਥਾਂ ਦੇ ਵਿੱਚ?
ਉਹ ਤਲਵਾਰਾਂ, ਗੰਡਾਸੇ ਵਗੈਰਾ ਸੀ ਇਹਨਾਂ ਕੋਲੇ।
ਅੱਛਾ, ਇਹ ਮਤਲਬ ਹੈ ਕਿੰਨੇ ਕੁੱਲ ਕਿੰਨੇ ਕੁ ਬੰਦੇ ਸੀਗੇ?
ਹਾਂ, ਲੱਕੜ ਦੇ ਵੱਡੇ ਵੱਡੇ ਡੰਡੇ ਵੀ ਸੀ, ਤਲਵਾਰਾਂ ਵੀ ਸੀ ਲੋਹੇ ਦੀਆਂ।
ਕੁੱਲ ਕਿੰਨੇ ਕੁ ਬੰਦੇ ਸੀਗੇ?
ਠੀਕ ਹੈ, 30 ਬੰਦੇ ਸੀ ਘੱਟੋ ਘੱਟ।
ਅੱਛਾ।
30 ਮੁੰਡੇ ਸੀ।
ਇਹਨਾਂ ਨੇ ਕੀਤਾ ਕੀ ਸੀਗਾ ਸਭ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਜਦੋਂ ਕੀਤਾ ਤੁਸੀਂ ਦੇਖਿਆ ਵੀ ਕੀ ਹੋ ਰਿਹਾ, ਰੋਲਾ ਰੂਲਾ ਪੈ ਰਿਹਾ ਹੋਵੇਗਾ, ਤੁਹਾਨੂੰ ਕੀ ਸੁਣਿਆ ਸੀਗਾ?
ਆਉਣ ਤੋਂ ਪਹਿਲਾਂ ਨਾ ਇਹਨਾਂ ਨੇ ਘੇਰ ਲਿਆ, ਗੱਡੀ ਖੋਲੀ, ਇੱਟਾਂ ਮਾਰੀਆਂ, ਰੋਕ ਲਿਆ ਰਸਤਾ।
ਤੁਸੀਂ ਕੀ ਕਰ ਰਹੇ ਸੀ ਉਸ ਸਮੇਂ?
ਉਸ ਟਾਈਮ ਮੈਂ ਭੱਜੀ ਭੱਜੀ ਨੰਨੂ ਨੂੰ ਬੁਲਾਉਣ ਆਈ, ਫਟਾਫਟ ਭਾਬੀ ਨੂੰ ਬੁਲਾਉਣ ਆਈ ਵੀ ਐਵੇਂ ਐਵੇਂ ਕਰਕੇ ਉਹ ਕੀਤਾ।
ਤੁਸੀਂ ਉੱਪਰ ਹੀ ਖੜੇ ਸੀਗੇ? ਬੰਨੇ ਤੇ?
ਨਹੀਂ, ਮੈਂ ਗਲੀ 'ਚ ਸੀ।
ਇਹ ਤੁਸੀਂ ਆਪਣੀ ਅੱਖੀਂ ਦੇਖਿਆ?
ਹਾਂਜੀ।
ਇਹ ਕਿ ਹੋਈ ਕਿੱਥੇ ਹੈ ਇਹ ਸਾਰੀ ਵਾਰਦਾਤ?
ਇਹ ਸਾਡੀ ਗਲੀ ਦੇ ਬਾਹਰ ਬਣੇ ਤੇ।
ਬਾਹਰ ਹੀ ਹੋਈ ਹੈ ਘਰ ਤੋਂ।
ਹਾਂਜੀ।
ਮਤਲਬ ਸੁਰੱਖਿਅਤ ਫੀਲ ਕਰ ਰਹੇ ਹੋ ਤੁਸੀਂ ਆਪਣੇ ਆਪ ਨੂੰ, ਸੁਰੱਖਿਅਤ ਮਹਿਸੂਸ ਕਰ ਰਹੇ ਹੋ ਇਸ ਸਮੇਂ?
ਨਹੀਂ।
ਹਾਂਜੀ, ਕੀ ਨਾਮ ਹੈ ਜੀ?
ਰਜਨੀ ਜੀ।
ਰਜਨੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਜੀ ਪਾਠਕ ਬਿਹਾਰ 'ਚ।
ਤੇ ਮਾਮਲਾ ਕੀ ਹੈ ਜਿਹੜੀ ਗੱਡੀ ਤੋੜ ਭੱਜ ਹੋਈ ਆ ਤੁਹਾਡੇ ਆਦਮੀ ਹਸਬੰਡ ਦੇ?
ਇਹ ਜੀ ਮੇਰੇ ਹਸਬੈਂਡ ਦੁਕਾਨ ਤੇ ਜਾ ਰਹੇ ਸੀਗੇ, ਦੁਕਾਨ ਤੇ ਜਾ ਰਹੇ ਸੀਗੇ। ਇਹ ਬਨੇ ਤੇ ਨਾ ਇਹਨਾਂ ਨੇ ਜਿਵੇਂ ਹੀ ਗੱਡੀ ਟਰਨ ਕੀਤੀ, ਹੌਲੀ ਲੈ ਕੇ ਜਾ ਰਹੇ ਸੀ, ਇੱਕੋ ਲਗਤੀ ਆ ਕੇ ਨਾ ਪਹਿਲਾਂ ਗੱਡੀ ਤੇ ਗੰਡਾਸਾ ਵੱਜਿਆ ਜੀ। ਗੰਡਾਸਾ ਵੱਜ ਕੇ ਫਿਰ ਉਹਨਾਂ ਨੇ ਨਾ ਘੇਰਾ ਪਾ ਕੇ ਹਮਲਾ ਕਰਤਾ ਜੀ ਸਾਰਾ। ਆਹ ਗੱਡੀ ਦੀ ਤੁਸੀਂ ਹਾਲਤ ਦੇਖ ਸਕਦੇ ਹੋ।
ਕਿਤਨੇ ਲੋਕ ਸੀ ਟੋਟਲ?
25 ਤੋਂ 30 ਬੰਦੇ ਸੀਗੇ ਜੀ।
ਤੁਹਾਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਇਹ ਵਾਲੀ?
ਨਾਲ ਹੀ ਜੀ, ਜਿਵੇਂ ਰੌਲਾ ਪਿਆ ਸੀ।
ਕਿੰਨੇ ਵਜੇ ਦੀ ਗੱਲ ਹੈ ਇਹ ਵਾਲੀ?
ਇਹ ਜੀ 11:45, 12 ਵਜੇ ਦੇ ਕਰੀਬ ਹੈ ਜੀ।
ਦਿਹਾੜੀ ਦੇ ਟਾਈਮ ਤੇ?
ਹਾਂਜੀ।
ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਿ ਦਿਨ ਦਿਹਾੜੇ ਇੰਨਾ ਗੁੰਡਾਗਰਦੀ ਹੋਣਾ?
ਦੇਖੋ ਜੀ, ਇੱਕ ਬੰਦੇ ਦੇ ਉੱਤੇ ਇਹਨੇ 25-30 ਬੰਦੇ ਹਮਲਾ ਕਰਦੇ ਤਾਂ ਜਾਨਲੇਵਾ ਹਮਲਾ ਹੈ ਨਾ ਜੀ। ਇਹ ਤਾਂ ਨੋਰਮਲ ਕੋਈ ਗੱਲ ਤਾਂ ਹੈ ਨਹੀਂ, ਜਾਨਲੇਵਾ ਹਮਲਾ ਕੀਤਾ ਉਹਨਾਂ ਨੇ।
ਤੇ ਹੁਣ ਦੇਖੋ ਜੀ, ਜਿਵੇਂ ਗੱਡੀ ਸਾਰੀ ਭੰਨ ਕੇ ਆਦਮੀ ਦੇ ਚੋਟਾਂ ਮਾਰ ਕੇ, ਹੁਣ ਪਰਚਾ ਤਾਂ ਹੋਣੇ ਚਾਹੀਦੇ ਆ ਇਹਨਾਂ 'ਤੇ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਨਹੀਂ ਕੱਲ੍ਹ ਨੂੰ ਤਾਂ ਕੋਈ ਵੀ ਕਿਸੇ ਨੂੰ ਮਾਰ ਜਾਏ ਇਵੇਂ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਮੇਰੇ ਹਸਬੈਂਡ ਜੀ ਜੋਬ ਯੂਨੀਵਰਸਿਟੀ ਸ਼ੋਪ 'ਤੇ ਜਾਂਦੇ ਆ।
ਕੀ ਦੁਕਾਨਦਾਰੀ? ਕੀ ਮਾਮਲਾ, ਕੋਈ ਵਜ੍ਹਾ ਰੰਜਿਸ਼ ਕੁਝ ਹੈ?
ਕੁਛ ਨਹੀਂ ਜੀ, ਪਟਾਕਿਆਂ ਦਾ ਕੰਮ ਉਹ ਕਰਦੇ ਆ ਜੀ, ਪਟਾਕਿਆਂ ਦਾ ਕੰਮ ਅਸੀਂ ਕਰਦੇ ਹਾਂ। 2 ਸਾਲ ਤੋਂ ਇਹਨਾਂ ਨੇ, ਜਦ ਦੀ ਇਹਨਾਂ ਦੀ ਸਰਕਾਰ ਆਈ ਆ, ਸਾਨੂੰ ਪੋਲੋ ਗਰਾਊਂਡ 'ਚ ਦੁਕਾਨ ਨਹੀਂ ਲਾਉਣ ਦਿੱਤੀ ਗਈ ਜੀ। ਵਪਾਰ ਸਾਡਾ ਬੰਦ ਕਰਵਾਤਾ ਇਹਨਾਂ ਨੇ। ਫਿਰ ਬਸ ਉਹ ਥੋੜ੍ਹੀ ਬਹੁਤੀ ਗੱਲ ਸੀ, ਇੰਨਾ ਨਹੀਂ ਸੀਗਾ, ਇੰਨਾ ਸਾਨੂੰ ਨਹੀਂ ਪਤਾ ਸੀ ਵੀ ਇਹ ਇੰਨਾ ਹਮਲਾ ਕਰ ਦੇਣਗੇ।
ਕੋਈ ਪਾਰਟੀ ਤੋਂ ਬਿਲੋਂਗ ਕਰਦੇ ਹਨ? ਬੰਦੇ ਕਿਹੜੇ ਸੀ, ਕੁਝ ਜਾਣਦੇ ਹੋ ਉਹਨਾਂ ਨੂੰ?
ਹਾਂਜੀ, ਜਿੰਮੀ ਸੀਗਾ ਜੀ ਇੱਕ ਤਾਂ ਬੁੱਧੂ MC ਦਾ ਭਤੀਜਾ ਅਤੇ ਇੱਕ ਉਹਦਾ ਮੁੰਡਾ ਸੀਗਾ ਗੋਲੂ ਅਤੇ ਇੱਕ ਹੋਰ ਬੰਦਾ ਸੀਗਾ ਪਟਕੇ ਵਾਲਾ। ਮੈਂ ਤਿੰਨ ਬੰਦਿਆਂ ਨੂੰ ਜਾਣਦੀ ਹਾਂ ਜੀ, ਬਾਕੀ ਅਣਪਛਾਤੇ ਆ, ਮੈਂ ਉਹਨਾਂ ਨੂੰ ਜਾਣਦੀ ਨਹੀਂ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਜਿਹੜਾ ਜੀ, ਕੀ ਕੰਮ ਕਰਦੇ ਹੋ?
ਮੈਂ ਮਨਿਆਰੀ ਦੀ ਦੁਕਾਨ ਕਰਦਾ ਜੀ।
ਇਹ ਜੇ ਮਾਮਲਾ ਗੱਡੀ ਤੋੜ ਭੰਨ ਹੋਈ ਹੈ, ਮਾਮਲਾ ਕੀ ਹੈ ਤੁਹਾਡੇ ਉੱਤੇ ਜਾਂ ਮਾਮਲਾ?
ਦੇਖੋ ਜੀ, ਮੇਰੇ ਉਰੋਂ ਆਪਣੇ ਘਰੋਂ ਆਪਣੀ ਦੁਕਾਨ 'ਤੇ ਜਾਣ ਲਈ ਨਿਕਲਿਆ ਸੀਗਾ। 26 ਜਨਵਰੀ ਦਾ ਪ੍ਰੋਗਰਾਮ ਸੀਗਾ ਕਿਲ੍ਹਾ ਚੌਂਕ, ਉਹ ਮਨਾ ਕੇ ਆਇਆ ਸੀ ਅਤੇ ਉਸ ਤੋਂ ਬਾਅਦ ਘਰੇ ਆਇਆ, ਚਾਹ ਪਾਣੀ ਪੀਤਾ ਅਤੇ ਗੱਡੀ ਚੱਕੀ, ਆਪਦਾ ਦੁਕਾਨ 'ਤੇ ਜਾਣ ਲੱਗਿਆ। ਜਿਵੇਂ ਹੀ ਮੈਂ ਬਣਿਆ ਚੜ੍ਹਿਆ, ਮੋੜ ਮੁੜਿਆ ਤਾਂ ਮੇਰੇ ਉੱਤੇ ਇੱਕਦਮ ਕਾਤਲਾਨਾ ਹਮਲਾ, ਜਿਵੇਂ ਕਿ ਤਲਵਾਰਾਂ, ਗੰਡਾਸੇ ਚਾਰੋਂ ਪਾਸੋਂ ਆ ਵਰਸੇ।
ਕੀ ਕਾਰਨ ਕੀ ਸਮਝਦੇ ਹੋ, ਹਮਲਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਮੈਂ ਇੱਕ ਦੀਵਾਲੀ 'ਤੇ ਛੋਟਾ ਜਿਹਾ ਕੰਮ ਕਰਦਾ ਪਟਾਕਿਆਂ ਦਾ ਅਤੇ ਉਹਨਾਂ ਨੂੰ ਇਸ ਚੀਜ਼ ਤੋਂ ਅਲਰਜੀ ਹੈ ਵੀ ਇਹ ਬੰਦਾ ਕਿਉਂ ਕੰਮ ਕਰਦਾ। ਉਹ ਮੈਨੂੰ ਕਾਰੋਬਾਰੀ ਚੋਟ ਦੇਣਾ ਚਾਹੁੰਦੇ ਸੀਗੇ ਅਤੇ ਆਪਾਂ ਪਰਮਾਤਮਾ ਦੀ ਨਿਗਾਹ 'ਚ ਕੰਮ ਕਰ ਰਹੇ ਸੀ ਅਤੇ ਉਹਦੇ ਵਿੱਚ ਉਹਨਾਂ ਨੂੰ ਇਹ ਆਪਣੇ ਨਹੀਂ ਮਨਜ਼ੂਰ।
ਕੌਣ ਹੈ ਉਹ ਵਿਅਕਤੀ, ਕੌਣ ਹੈ?
ਉਹ ਚਾਰ ਬਾਜ਼ਾਰ ਤੋਂ ਬੁੱਧੂ MC ਦਾ ਭਤੀਜਾ ਜੀ ਜਿੰਮੀ ਅਤੇ ਉਹਦਾ ਬੇਟਾ ਗੋਲੂ।
ਕਿੰਨੇ ਲੋਕ ਸੀ ਇਹ ਟੋਟਲ?
ਇਹ 25 ਤੋਂ 30 ਜਣੇ ਸੀ।
ਤੇ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਤੁਹਾਡਾ?
ਪਹਿਲਾਂ ਵੈਸੇ ਹੀ ਮੂੰਹ ਮੁਲਾਜ਼ਾ ਸੀਗਾ ਜੀ, ਐਵੇਂ ਹੀ ਮਾੜਾ ਮੋਟਾ ਮੂੰਹ ਨਾਲੇ ਤਕਰਾਰਬਾਜ਼ੀ ਹੋਈ ਹੈ ਕਦੇ ਮਾੜੀ ਮੋਟੀ, ਪਰ ਅਸੀਂ ਉਰੇ ਤੱਕ ਨਹੀਂ ਸੋਚਿਆ ਸੀ, ਨਾ ਸਾਡੇ ਦਿਲ 'ਚ ਐਡੀ ਵੱਡੀ ਗੱਲ ਸੀ ਵੀ ਸਾਡੇ ਉੱਤੇ ਇੰਨਾ ਵੱਡਾ ਅਟੈਕ ਕਰ ਸਕਦਾ ਉਹ।
ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਹੋ?
ਮੈਂ ਕਾਂਗਰਸ ਪਾਰਟੀ ਤੋਂ ਜਨਰਲ ਸੈਕਟਰੀ ਹਾਂ ਜੀ।
ਤੇ ਉਹ ਕੀ ਪਾਰਟੀ ਤੋਂ ਬਿਲੋਂਗ ਕਰਦੇ ਆ?
ਉਹ ਆਮ ਆਦਮੀ ਪਾਰਟੀ ਦਾ MC ਹੈ ਜੀ, ਉਹ ਹੁਣ ਚੇਅਰਮੈਨ ਵੀ ਹੈ ਜੀ ਬੁੱਧੂ।
ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੈਂ ਕਾਨੂੰਨ ਤੋਂ ਇਹੀ ਉਮੀਦ ਕਰਦਾ ਜੀ ਮੈਨੂੰ ਇਨਸਾਫ ਮਿਲੇਗਾ।
ਠੀਕ ਹੈ।
ਮੇਰਾ ਕ੍ਰਿਸ਼ਨ ਕੁਮਾਰ ਜੀ।
ਕੀ ਹੋਇਆ ਸੀਗਾ ਜੀ?
ਕੀ ਹੋਇਆ ਜੀ?
ਤੁਸੀਂ ਕਿੱਥੇ ਜਾ ਰਹੇ ਸੀਗੇ?
ਅੱਜ ਮੈਂ ਆਪਣੇ ਘਰੋਂ ਪੰਜਾਬੀ ਯੂਨੀਵਰਸਿਟੀ ਜਾਣ ਲਈ ਘਰੋਂ ਗੱਡੀ ਕੱਢੀ ਅਤੇ ਮੋੜ 'ਤੇ ਬਣਿਆ ਚੜ੍ਹਾਈ 'ਤੇ ਨਾਲ ਹੀ ਮੋੜੀ ਅਤੇ ਨਾਲ ਹੀ ਮੇਰੀ ਗੱਡੀ ਦੇ ਫਰੰਟ ਸ਼ੀਸ਼ੇ 'ਤੇ ਗੰਡਾਸਾ ਆ ਕੇ ਵੱਜਿਆ ਅਤੇ ਚਾਰੇ ਪਾਸੋਂ 25 ਤੋਂ 30 ਮੁੰਡਿਆਂ ਨੇ ਅਟੈਕ ਕੀਤਾ ਅਤੇ ਜਿਨ੍ਹਾਂ ਵਿੱਚ ਇੱਕ ਤਾਂ ਬੁੱਧੂ MC ਦਾ ਮੁੰਡਾ ਗੋਲੂ, ਇੱਕ ਉਹਦਾ ਭਤੀਜਾ ਜਿੰਮੀ, ਇਹ ਮੁੰਡੇ ਨਾਲ ਸੀਗੇ।
ਹੂੰ। ਹੂੰ। ਅੱਛਾ। ਅੱਛਾ। ਕੋਈ ਦੁਸ਼ਮਣੀ ਹੈ ਤੁਹਾਡੀ ਇਹਨਾਂ ਨਾਲ?
ਬਸ ਦੁਸ਼ਮਣੀ ਤਾਂ ਕਾਹਦੀ ਹੈ ਜੀ, ਵੀ ਇੱਕ ਕਾਰੋਬਾਰ ਇਹ ਪਟਾਕਿਆਂ ਦਾ ਕਰਦੇ ਨੇ, ਮੈਂ ਕੰਮ ਕਰਦਾ ਸੀ, ਬਸ ਉਸ ਨੂੰ ਲੈ ਕੇ ਇਹਨਾਂ ਦੇ ਦਿਮਾਗ 'ਚ ਕੁਛ ਚੱਲ ਰਿਹਾ ਜੀ।
ਅੱਛਾ।
ਬਾਕੀ ਮੇਰੇ ਵੱਲੋਂ ਕੋਈ ਦੁਸ਼ਮਣੀ ਨਹੀਂ।
ਕੀ ਸੱਟਾਂ ਕੀ ਲੱਗੀਆਂ ਤੁਹਾਡੇ?
ਮੇਰੇ ਸੱਟਾਂ ਜੀ, ਇੱਕ ਤਾਂ ਮੇਰੇ ਗੋਡੇ ਤੋਂ ਵਿੰਡੇ ਵੁੰਡੇ ਮਾਰ ਕੇ ਗਏ ਨੇ ਜੀ, ਤੋੜ ਕੇ ਗਏ ਨੇ।
ਅੱਛਾ।
ਇੱਕ ਮੇਰੀਆਂ ਬਾਹਾਂ ਤੋੜ ਕੇ ਗਏ ਜੀ ਅਤੇ ਦੂਜਾ
ਅੱਛਾ। ਕੋਈ ਹੋਰ ਵੀ ਸੀਗਾ ਇਹਨਾਂ ਦੇ ਨਾਲ?
ਇਹਨਾਂ 25 ਤੋਂ 30 ਮੁੰਡੇ ਸੀਗੇ ਜੀ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਠੀਕ।
ਬਸ ਇਹ ਸ਼ੈ ਕਿਹਦੀ ਲੱਗਦੀ ਹੈ ਤੁਹਾਨੂੰ ਜਿਹੜਾ ਐਡਾ ਵੱਡਾ ਹਮਲਾ ਹੋਇਆ ਤੁਹਾਡੇ ਤੇ?
ਸਾਰੀ ਸ਼ੈ ਇਹ ਸਾਰੀ ਸਰਕਾਰ ਦੀ ਹੋਇਆ ਜੀ। ਇਹਦੇ ਵਿੱਚੋਂ 2 ਸਾਲ ਤੋਂ ਮੈਨੂੰ ਉੱਥੇ ਪੋਲੋ ਗਰਾਊਂਡ 'ਚ ਨਹੀਂ ਵੜਨ ਦਿੱਤਾ ਜਾ ਰਿਹਾ ਅਤੇ ਉੱਥੇ ਵੀ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਅਤੇ ਹੁਣ ਵੀ ਮੈਨੂੰ ਫੋਨ ਆਇਆ ਅਤੇ ਹੁਣ ਵੀ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ।
ਤੁਸੀਂ ਇੱਕ ਗੋਲੂ ਤੇ ਜਿਮੀ ਦਾ ਨਾਮ ਲਿੱਤਾ, ਇਹ ਹੈ ਕੌਣ ਨੇ?
ਅਤੇ ਇਹ ਬੁੱਧੂ MC ਹੈ ਜੀ, ਬਦਮਾਸ਼ ਕਹਾਉਂਦੇ ਜੀ ਚਾਰ ਬਾਜ਼ਾਰ ਦੇ ਆਪਦੇ ਆਪ ਨੂੰ।
ਇਹ ਬੁੱਧੂ MC ਜਿਹੜਾ ਤੁਸੀਂ ਕਹਿ ਰਹੇ ਹੋ, ਕਿਸ ਪਾਰਟੀ ਤੋਂ ਹੈ?
ਇਹ ਪਹਿਲਾਂ ਕਾਂਗਰਸ ਸੀ, ਹੁਣ ਆਮ ਆਦਮੀ ਪਾਰਟੀ 'ਚ ਹੈ ਜੀ।
ਬਸ ਠੀਕ।
ਸਰ, 26 ਜਨਵਰੀ ਕਿਸ਼ਨ ਕੁਮਾਰ ਦੇ ਉੱਤੇ ਕੋਈ ਹਮਲਾ ਹੁੰਦਾ ਹੈ, ਪਟਾਕਾ ਮਾਰਕੀਟ ਦਾ ਵੀ ਹੈ ਤੇ ਮਨਾਲੀ ਦੁਕਾਨ ਹੈ, ਮਾਮਲਾ ਕੀ ਹੈ? ਤੁਹਾਡੇ ਨੌਲੇਜ ਵਿੱਚ ਕੀ ਹੈ?
ਕ੍ਰਿਸ਼ਨ ਕੁਮਾਰ ਨਾ ਆਪਣੀ ਗੱਡੀ ਲੈ ਕੇ, ਕਾਰ ਲੈ ਕੇ ਬਣਾ ਲਓ ਬਨੇ ਦੇ ਉੱਤੇ ਖੜਾ ਸੀ, ਤਾਂ ਉੱਥੇ ਇਹਨਾਂ ਦਾ ਇਹਦੇ ਰਿਸ਼ਤੇਦਾਰ ਨੇ ਆਪਣਾ ਜਿੰਮੀ ਤੇ ਮੁਕੇਸ਼ ਵਗੈਰਾ, ਉਹਨਾਂ ਨਾਲ ਇਹਨਾਂ ਦਾ ਝਗੜਾ ਹੋਇਆ। ਉੱਥੇ ਇਹਦੀ ਕੁੱਟਮਾਰ ਕੀਤੀ ਇਹਨਾਂ ਨੇ ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ। ਉਹ ਮਾਤਾ ਕੌਸ਼ੱਲਿਆ ਹਸਪਤਾਲ ਇੱਕ ਬੰਦਾ ਦਾਖਲ, ਇਹ ਹੈਗੇ ਆ ਰਜਿੰਦਰਾ ਹਸਪੀਟਲ। ਦੋਨਾਂ ਤਰ੍ਹਾਂ ਦੇ ਅਸੀਂ ਬਿਆਨ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ।
ਕੋਈ ਵਜ੍ਹਾ ਰੰਜਿਸ਼ ਆਈ ਸਰ, ਲੜਾਈ ਦਾ ਕਾਰਨ ਕੀ ਹੈ?
ਬਿਜ਼ਨਸ ਨੂੰ ਲੈ ਕੇ ਉਹਨਾਂ ਦਾ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਬਿਜ਼ਨਸ ਨੂੰ ਲੈ ਕੇ।
ਤੇ ਸਰ, ਗੱਲ ਕਰੀਏ, ਉਹ ਜੀ ਉਹਦਾ ਘਰ ਨੇੜੇ ਹੈ ਤੇ ਇਹ ਬੰਦੇ ਕਿੱਦਾਂ ਐਡਮਿਟ ਹੋ ਗਏ? ਉੱਥੇ ਗਏ ਸੀ ਜਾਂ ਉਹ ਇੱਥੇ ਆਇਆ ਸੀ?
ਨਹੀਂ, ਰੋਡ ਦੇ ਉੱਤੇ ਹੈ ਝਗੜਾ ਜੀ, ਘਰ ਤਾਂ ਕੋਈ ਨਹੀਂ ਆਇਆ, ਰੋਡ ਦੇ ਉੱਤੇ ਝਗੜਾ ਹੋਇਆ।
ਜਾਂ ਰੋਡ ਤੇ? ਤੇ ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ?
ਅਸੀਂ ਬਿਆਨ ਦੋਨਾਂ ਤਰ੍ਹਾਂ ਦੇ ਲੈ ਲਏ ਆ, ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਰਹੇ ਹਾਂ।
ਕਿੰਨੇ ਬੰਦੇ ਸੀ ਟੋਟਲ? ਉਹਨਾਂ ਨੇ ਬਿਆਨ ਵਿੱਚ ਕੁਝ ਲਿਖਾਇਆ ਸਰ, ਕਿੰਨੇ ਲੋਕ ਸੀ ਹਮਲਾ ਕਰਨ?
ਉਹਨਾਂ ਨੇ 10-15 ਬੰਦੇ ਲਿਖਾਏ ਆ ਕ੍ਰਿਸ਼ਨ ਕੁਮਾਰ ਜੀ ਨੇ।
ਤੇ ਜਿਹਦਾ ਨਾਮ ਕਹਿ ਰਹੇ ਹੋ, ਜਿਹੜਾ ਪਟਾਕਾ ਵਾਲਾ ਜਿੰਮੀ ਵਾਲਾ, ਇਹ ਕੀ ਪਾਰਟੀ ਤੋਂ ਬਿਲੋਂਗ ਕਰਦਾ ਸੀ ਕੋਈ?
ਨਹੀਂ, ਇਹਨਾਂ ਪਿੰਨਾਂ ਨਹੀਂ ਮੈਨੂੰ ਪਤਾ ਪਾਰਟੀ ਬਾਰੇ ਤਾਂ, ਜਾਣੀ ਕਿ ਆਪਸ 'ਚ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਰਿਸ਼ਤੇਦਾਰੀ ਹੈ ਕੋਈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।